ਕੰਕਰ ਸ੍ਰੀ ਕਾਰ ਕੋਚੀ ਜੀ ਅ ਦੇਖੋ ਤੁਹਾਨੂੰ ਸਾਫ ਕੁੱਝ ਜੀਚੇ ਕਰ ਲੈ ਥੋੜਾ ਸਾਡੀ ਬਹੁਤ ਹੀ ਸਰਕਾਰ ਜੋ ਖਸ ਦੀ ਨੇ ਲੇਖ ਨੇ ਮੁਰਖ ਨੇ ਬੇਤਲੇ ਵੀ ਇਮਾਨਦਾਰ ਚੰਗੀ ਦੇਖ ਵਾਲੇ ਬਹੁਤ ਵੱਡੇ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਤਵਾਰਤ ਕਿਰਪਾ ਕੀਤੀ ਹੈ ਜਿਵੇਂ ਦੱਸਿਆ ਪਤਾ ਜੀ ਨੇ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣ ਗੁਰੂ ਸਾਹਿਬ ਨੇ ਬਖਸ਼ੀ ਆ ਪੋਤੇ ਦੀ ਰਾਤ ਬਖਸ਼ੀ ਆ ਨਹੀਂ ਉਹਦੇ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨ ਜੋ ਪ੍ਰਧਾਨ ਸਾਹਿਬ ਦੇ ਗ੍ਰੈਟੀਫਿਕੇਸ਼ਨ ਉਸ ਸੀਫੇ ਤੇ ਬਾਰਤਲਾਪ ਵੀ ਹੈ ਅੱਜ ਸੀਫੇ ਤੇ ਕੋਈ ਬਾਰਤਲਾਪ ਨਹੀਂ ਦੇਖੋ ਬੇਥੀ ਕਿਥੀਆਂ ਕਿ ਜੀਆਂ ਜਿਹੜੀ ਦੇਖ ਵਾਲੇ ਉਹ ਭਾਨਜੀ ਦੀ ਦੇਖ ਹੈ ਇਹ ਜਿਹੜੇ ਲੋਕਾਂ ਦੀ ਸ਼ਰਮ ਨੂੰ ਦੁਬਾਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੀ ਅਕਾਲਤਖ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਉਹ ਰਾਏ ਹਟ ਗੁਰਸੇਟ ਜਿਹੜੇ ਨੇ ਉਹਦਾ ਹੋਣਾ ਬੜਾ ਜ਼ਰੂਰੀ ਹੈ ਜੇ ਫਿਰ ਸਰ ਜਿਹੜੀ ਪਾਣੀ ਮੈਮਰੀ ਕਮੇਟੀ ਨਾਲੋਂ ਕਿੱਥੀ ਸੌਫਟ ਕੀ ਐਕਸ਼ਨ ਹੈ ਬਸ ਵਿਚਾਰ ਰਹੇ ਹਾਂ ਬਾਈ ਸਰ ਇੱਕ ਪੁੱਛਿਆ ਐਮ ਕੁਐਸ਼ਨ ਵੀ ਹਰ ਮਰ ਰਿਹਾ ਹੈ ਲਾਈ ਇਹ ਕੋਣ ਆਇਆ ਸਰ ਦਾ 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 ਕਿੱਦਾਂ ਰਿਹਾ ਹੈ ਉਹ ਸ਼ਾਇਦ ਬਹਿਣ ਕਰ ਰਿਹਾ ਹੈ ਉਹ ਉਹ ਇਦਾਂ ਦੀ ਬਿਆਨਬਾਜ਼ੀ ਨੂੰ ਕੀ ਸਮਝਦੇ ਹੋ ਯਾਰ ਪਲੀਜ਼ ਇੱਕ ਮਿੰਟ ਸਾਹਮਣੇ ਅਲੰਗਰ ਬਿਲਕੁਲ ਚਲ ਨਹੀਂ ਰਹੀ ਪਲੀਜ਼ ਇੱਕ ਮਿੰਟ ਇੱਕ ਬੰਦਾ ਸਾਹਮਣੇ ਜਦੋਂ ਹਰਕੀ ਸਿੰਘ ਦੀ ਪੋਲਿਟিক্যাল ਸਟੇਟਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਸ਼ੋਮਨੀ ਕਲਗਲਬਾ ਰਹੀ ਆ ਐਚਪੀਸੀ ਬਾਰੇ ਉਹਦੇ ਬਾਰੇ ਕੀ ਕੀ ਉਹ ਆਜ਼ਾਦ ਨੇ ਉਹ ਇਹਦਾ ਜੱਬ ਹੋ ਸਕਦੇ ਉਹ ਆਜ਼ਾਦ